ਰਾਜਵੀਰ ਜਵੰਦਾ ਇਸ ਦੁਨੀਆ ਤੋਂ ਗਏ ਨੂੰ ਲਗਭਗ ਦੋ ਤੋਂ ਤਿੰਨ ਹਫ਼ਤੇ ਹੋ ਗਏ ਆ, ਪਰ ਉਸ ਦਾ ਪਰਿਵਾਰ ਅੱਜ ਵੀ ਉਸ ਦੇ ਗਮ ਨੂੰ ਭੁੱਲ ਨਹੀਂ ਰਿਹਾ। ਸਾਰੇ ਪੰਜਾਬੀ ਜਿੱਥੋਂ ਜਿੱਥੋਂ ਤੱਕ ਵਸਦੇ ਆ, ਚਾਹੇ ਪੰਜਾਬ ਦੇ ਵਿੱਚ ਚਾਹੇ ਵਿਦੇਸ਼ਾਂ ਦੇ ਵਿੱਚ, ਜਦੋਂ ਉਹਨਾਂ ਨੂੰ ਸਤਾਈ ਸਤੰਬਰ ਨੂੰ ਇਹ ਮਨਹੂਸ ਖਬਰ ਪਤਾ ਲੱਗੀ ਕਿ ਰਾਜਵੀਰ ਜਵੰਦਾ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ, ਤੇ ਸਾਰਿਆਂ ਨੇ ਅਰਦਾਸਾਂ ਬੇਨਤੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਕੀਤੀਆਂ। ਗੁਰਦੁਆਰੇ, ਮੰਦਰਾਂ, ਮਸੀਤਾਂ ਦੇ ਵਿੱਚੋਂ ਅਰਦਾਸਾਂ ਬੇਨਤੀਆਂ ਹੋਈਆਂ। ਹਰ ਧਰਮ ਨੇ, ਹਰ ਵਰਗ ਨੇ ਰਾਜਵੀਰ ਜਵੰਦੇ ਦੇ ਲਈ ਅਰਦਾਸਾਂ ਬੇਨਤੀਆਂ ਕੀਤੀਆਂ। ਉਸ ਦਾ ਕਾਰਨ ਸੀ ਕਿ ਉਹ ਨੌਜਵਾਨ ਕਲਾਕਾਰ ਨੇ ਪਿਆਰ ਹੀ ਇੰਨਾ ਜ਼ਿਆਦਾ ਖੱਟਿਆ ਸੀ, ਮੁਹੱਬਤ ਹੀ ਇੰਨੀ ਜ਼ਿਆਦਾ ਖੱਟੀ ਸੀ, ਲੋਕਾਂ ਦੇ ਨਾਲ ਆਪਣਾਪਣ ਹੀ ਇੰਨਾ ਬਣਾ ਲਿਆ ਸੀ, ਆਪਣੀ ਆਵਾਜ਼, ਆਪਣੇ ਗੀਤਾਂ ਦੇ ਵਿਸ਼ਿਆਂ ਰਾਹੀਂ, ਆਪਣੇ ਜਿਸ ਲਹਿਜੇ ਦੇ ਵਿੱਚ ਉਹ ਗਾਉਂਦਾ ਸੀ, ਜਿਸ ਸੁਭਾਅ ਦਾ ਉਹ ਮਾਲਕ ਸੀ, ਹਸਮੁਖ ਰਹਿਣਾ, ਕਦੇ ਕਿਸੇ ਦੇ ਨਾਲ ਕੋਈ ਕੰਟਰੋਵਰਸੀ ਨਾ ਕਰਨਾ, ਕਦੇ ਕਿਸੇ ਨੂੰ ਕੋਈ ਮਾੜੀ ਗੱਲ ਨਾ ਕਹਿਣਾ, ਹਮੇਸ਼ਾ ਸਭ ਦੇ ਨਾਲ ਪਿਆਰ ਨਾਲ ਪੇਸ਼ ਆਉਣਾ, ਆਪਣੇ ਕੰਮ ਨਾਲ ਮਤਲਬ ਰੱਖਣਾ। ਤੇ ਪ੍ਰਮਾਤਮਾ ਨੇ ਕੰਮ ਵੀ ਉਸ ਨੂੰ ਇੰਨਾ ਦਿੱਤਾ ਸੀ ਕਿ ਜਦੋਂ ਦੁਨੀਆ ਤੋਂ ਗਿਆ ਤੇ ਬਵੰਜਾ ਅਖਾੜੇ ਉਸਦੀ ਡਾਇਰੀ ਦੇ ਵਿੱਚ ਬੁੱਕ ਸੀ, ਜਿਹੜੇ ਉਸਦੇ ਸਾਥੀ ਕਲਾਕਾਰ ਜਸ ਬਾਜਵਾ, ਰਣਜੀਤ ਬਾਵਾ, ਗੁਰਦਾਸ ਮਾਨ, ਜਸਵੀਰ ਜੱਸੀ ਵਰਗੇ ਵੱਡੇ ਨਾਮੀ ਕਲਾਕਾਰਾਂ ਨੇ ਇਹ ਪ੍ਰਣ ਕੀਤਾ ਕਿ ਇਹ ਅਖਾੜੇ ਅਸੀਂ ਲਾਵਾਂਗੇ ਤੇ ਇਸ ਦਾ ਭੁਗਤਾਨ ਆ ਜਿਹੜਾ ਪਰਿਵਾਰ ਨੂੰ ਉਹ ਅਸੀਂ ਕਰਾਂਗੇ, ਕਿਉਂਕਿ ਫੋਰਟਿਸ ਹਸਪਤਾਲ ਦੇ ਵਿੱਚ ਬਹੁਤ ਲੰਮਾ ਸਮਾਂ, ਲਗਭਗ ਇੱਕ ਹਫ਼ਤਾ ਰਾਜਵੀਰ ਜਵੰਦਾ ਉੱਥੇ ਜਿਹੜਾ ਦਾਖਲ ਰਿਹਾ ਤੇ ਇਲਾਜ ਦੇ ਉੱਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਪੈਸਾ ਖਰਚ ਹੋਇਆ। ਤੇ ਸਭ ਤੋਂ ਵੱਡੀ ਤਰਾਸਦੀ ਦੀ ਗੱਲ ਹੈ ਕਿ ਸਿਆਲ ਦਾ ਸੀਜ਼ਨ ਪੰਜਾਬ ਦੇ ਵਿੱਚ ਵਿਆਹਾਂ ਦਾ ਸੀਜ਼ਨ ਮੰਨਿਆ ਜਾਂਦਾ ਤੇ ਕਲਾਕਾਰ ਅਕਸਰ ਇਹ ਸੀਜ਼ਨ ਦੇ ਵਿੱਚ ਪੰਜਾਬ ਫੇਰਾ ਪਾਉਂਦੇ ਆ, ਵਿਦੇਸ਼ਾਂ 'ਚੋਂ ਆਪਣੇ ਸ਼ੋਅ ਕਰਕੇ ਵਾਪਸ ਪੰਜਾਬ ਆ ਜਾਂਦੇ ਆ ਤਾਂ ਕਿ ਉਹ ਪੰਜਾਬ ਦੇ ਵਿੱਚ ਵਧੀਆ ਜਿਹੜੇ ਅਖਾੜੇ ਲਾ ਸਕਣ। ਰਾਜਵੀਰ ਜਵੰਦਾ ਨੇ ਵੀ ਇਹੀ ਕੀਤਾ। ਉਹ ਪੰਜਾਬ ਅਖਾੜੇ ਲਾਉਣ ਦੀ ਤਿਆਰੀਆਂ ਦੇ ਵਿੱਚ ਸੀ। ਉਹਨੇ ਜਿਹੜਾ ਆਪਣਾ ਜਿਹੜਾ ਸਟੇਜ ਦੇ ਉੱਤੇ ਜਿਹੜੀ ਡਰੈਸ ਪਾਉਂਦਾ ਸੀ ਉਹ ਵੀ ਤਿਆਰ ਕੀਤੀ ਸੀ ਤੇ ਨਾਲ ਦੀ ਨਾਲ ਜਿਹੜਾ ਇੱਕ ਸਾਊਂਡ, ਵਧੀਆ ਸਾਊਂਡ, ਉਹ ਕਰੋੜ ਸਵਾ ਕਰੋੜ ਰੁਪਈਏ ਦਾ ਉਹ ਇਸ ਵਾਰ ਨਵਾਂ ਲਿਆ ਸੀ, ਜਿਹੜਾ ਹਾਲੇ ਇੱਕ ਵਾਰ ਵੀ ਯੂਜ਼ ਨਹੀਂ ਹੋਇਆ ਸੀ। ਸਿਰਫ ਉਸਦੇ ਭੋਗ ਦੇ ਉੱਤੇ ਉਸ ਸਾਊਂਡ ਦਾ ਜਿਹੜਾ ਯੂਜ਼ ਕੀਤਾ ਗਿਆ।
ਹੁਣ ਗੱਲ ਕਰਦੇ ਹਾਂ ਪਰਿਵਾਰ ਦੀ। ਇਹ ਤਾਂ ਚਾਹੁਣ ਵਾਲਿਆਂ ਦੀ ਗੱਲ ਕਿ ਜਦੋਂ ਚਾਹੁਣ ਵਾਲਿਆਂ ਨੂੰ ਪਤਾ ਲੱਗਾ, ਉਹਨਾਂ ਦੇ ਵੀ ਘਰ ਦੇ ਵਿੱਚ ਰੋਟੀ ਨਹੀਂ ਉਸ ਦਿਨ ਪੱਕੀ ਕਿ ਏਡੀ ਬੁਲੰਦ ਆਵਾਜ਼ ਪਰਮਾਤਮਾ ਕਿਤੇ ਸਾਥੋਂ ਖੋਹ ਨਾ ਲਵੇ। ਸਾਰਿਆਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ। ਪਰਿਵਾਰ ਦੇ ਵਿੱਚ ਪਿਤਾ ਦੋ ਸਾਲ ਪਹਿਲਾਂ ਜਿਹੜਾ ਵਿਛੋੜਾ ਦੇ ਗਿਆ ਸੀ, ਇੱਕ ਬਜ਼ੁਰਗ ਦਾਦੀ, ਬੁੱਢੀ ਮਾਂ, ਪਤਨੀ, ਸੱਤ ਸਾਲ ਦੀ ਬੱਚੀ ਤੇ ਤਿੰਨ ਸਾਲ ਦਾ ਬੇਟਾ, ਇਹ ਜੀ ਜਿਹੜੇ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਰਾਜਵੀਰ ਜਵੰਦਾ। ਤੇ ਹੁਣ ਜਿਹੜੀ ਚੀਜ਼ ਸਾਹਮਣੇ ਆਈ ਆ ਕਿ ਰਾਜਵੀਰ ਜਵੰਦੇ ਦਾ ਪਰਿਵਾਰ ਆ ਜਿਹੜਾ, ਉਹ ਹਾਲੇ ਤੱਕਰ ਵੀ ਉਸ ਗਮ ਦੇ ਵਿੱਚੋਂ ਨਹੀਂ ਨਿਕਲਿਆ, ਕਿਉਂਕਿ ਜਦੋਂ ਪਰਿਵਾਰ ਦਾ ਕੋਈ ਜੀ ਚਲਾ ਜਾਂਦਾ, ਮਾਂ ਸਾਰੀ ਉਮਰ ਨਹੀਂ ਭੁਲਾਉਂਦੀ, ਪਤਨੀ ਸਾਰੀ ਉਮਰ ਨਹੀਂ ਉਸ ਨੂੰ ਭੁੱਲਦੀ, ਬੱਚੇ ਵੀ ਉਸ ਨੂੰ ਜਿਹੜਾ ਸਾਰੀ ਉਮਰ ਨਹੀਂ ਭੁੱਲਦੇ, ਕਿਉਂਕਿ ਛੋਟੇ ਬੱਚਿਆਂ ਨੂੰ ਬਾਪ ਦੇ ਨਾਲ ਬੜਾ ਮੁਹੱਬਤ ਹੁੰਦੀ ਆ, ਪਿਆਰ ਹੁੰਦਾ। ਲੋਕ ਆਖਦੇ ਆ ਕਿ ਬਾਪ ਭਾਵੇਂ ਰਾਜਾ ਹੋਵੇ, ਚਾਹੇ ਕਿਸੇ ਝੁੱਗੀ ਦੇ ਵਿੱਚ ਕੋਈ ਮਜ਼ਦੂਰੀ ਕਰਦਾ ਹੋਵੇ, ਪਰ ਬੱਚਿਆਂ ਦੇ ਲਈ ਉਹ ਹਮੇਸ਼ਾ ਰਾਜਾ ਹੁੰਦਾ, ਰਾਜਕੁਮਾਰ ਹੁੰਦਾ। ਸੋ ਹੁਣ ਸਕੂਲ ਜਾਣ ਲੱਗੇ ਬੱਚੇ ਆਪਣੇ ਬਾਪ ਨੂੰ ਲੈ ਕੇ ਚਿੰਤਤ ਰਹਿੰਦੇ ਆ, ਉਦਾਸ ਰਹਿੰਦੇ ਆ। ਉਹਨਾਂ ਨੂੰ ਹਾਲੇ ਵੀ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਵੇਂ ਸਕੂਲ ਦੇ ਵਿੱਚ ਪਹਿਲਾਂ ਰਾਜਵੀਰ ਜਵੰਦਾ ਆਪਣੇ ਕੰਮਕਾਰ ਤੋਂ ਜਿਹੜਾ ਫ੍ਰੀ ਹੋ ਕੇ ਕਿ ਬੱਚਿਆਂ ਦੀ ਖੁਸ਼ੀ ਦੇ ਲਈ ਸਕੂਲ ਪੁੱਜਦਾ ਸੀ ਕਿਤੇ ਮਿਲਣ ਦੇ ਲਈ, ਉਸੇ ਤਰੀਕੇ ਨਾਲ ਆ ਜਾਣ ਤੇ ਪਰ ਪਰਮਾਤਮਾ ਉਹਨੂੰ ਇੰਨੀ ਦੂਰ ਲੈ ਗਿਆ ਕਿ ਬੱਚਿਆਂ ਨੂੰ ਹਾਲੇ ਉਹ ਨਾ ਸਮਝ ਕਰਕੇ ਉਹਨਾਂ ਨੂੰ ਸਮਝ ਨਹੀਂ ਕਿ ਜਿੱਥੇ ਰਾਜਵੀਰ ਜਵੰਦਾ ਚਲਾ ਗਿਆ ਉੱਥੋਂ ਮੁੜਨਾ ਬੜੀ ਮੁਸ਼ਕਲ ਦੀ ਗੱਲ ਆ।